Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਅਸੀਂ ਵੀਡੀਓ ਜੋ ਤੁਹਾਡੀ ਸੇਵਾ 'ਚ ਲੈ ਕੇ ਪਹੁੰਚੇ ਹਾਂ, ਇਸ ਵੀਡੀਓ 'ਚ ਗੱਲ ਕਰਾਂਗੇ ਜਿਹੜੀਆਂ ਧੀਆਂ ਭੈਣਾਂ, ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਹੈ, ਉਹਨਾਂ ਨੂੰ ਜਿਹੜੇ ਬੱਚੇ ਜਿੱਦਾਂ ਹੋਣ ਵਾਲਾ ਬੱਚਾ ਹੋਣ ਵਾਲਾ ਆ, ਬੱਚੇ ਦੀ ਰੱਖਿਆ ਵਾਸਤੇ ਅੱਜ ਦਾ ਇੱਕ ਤਵੀਤ ਦੇਣ ਜਾ ਰਹੇ ਹਾਂ ਕਿ ਇਸ ਯੰਤਰ ਦੇ ਨਾਲ, ਇਸ ਤਵੀਤ ਦੇ ਨਾਲ ਇੱਕ ਤਾਂ ਬੱਚੇ ਦੇ ਉੱਤੇ ਕੋਈ ਕਿਸੇ ਤਰ੍ਹਾਂ ਦਾ ਵਾਰ ਨਹੀਂ ਚੱਲੇਗਾ। ਅਗਰ ਬੱਚਾ ਹੈ ਤਾਂ ਉਹ ਸੁਰੱਖਿਅਤ ਰਹੂਗਾ, ਉਹਦੇ ਉੱਤੇ ਕੋਈ ਕਿਸੇ ਤਰ੍ਹਾਂ ਦਾ ਇਲਮ ਨਹੀਂ ਹੋਏਗਾ। ਤਾਂ ਦੋਸਤੋ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਮਿਲਦੀਆਂ ਰਹਿਣਗੀਆਂ। ਸੋ ਹੁਣ ਗੱਲ ਕਰਦੇ ਹਾਂ ਜੀ, ਜਿਹੜੀਆਂ ਕਿ ਪ੍ਰੈਗਨੈਂਟ ਭੈਣਾਂ, ਉਹਨਾਂ ਵਾਸਤੇ ਇਹ ਇੱਕ ਯੰਤਰ ਲੈ ਕੇ ਹਾਜ਼ਰ ਹੋਇਆ। ਬਹੁਤ ਬਾਕਮਾਲ ਯੰਤਰ ਹੈ। ਇਸ ਯੰਤਰ ਦਾ ਜਿਹੜਾ ਰਿਜ਼ਲਟ ਹੈ ਨਾ, ਉਹ ਇੰਨਾ ਕੁ ਵਧੀਆ, ਇੰਨਾ ਕੁ ਪਾਵਰਫੁਲ ਰਿਜ਼ਲਟ ਮਿਲਦਾ ਆ। ਜਦੋਂ ਇਸ ਯੰਤਰ ਨੂੰ ਪਾ ਲਓ, ਉਹਨਾਂ ਦਾ ਨਾ ਤਾਂ ਉਹਨਾਂ ਉੱਤੇ ਕਿਸੇ ਤਰ੍ਹਾਂ ਦਾ ਕੋਈ ਇਲਮ, ਨਾ ਕੋਈ ਵਾਰ ਚੱਲਣਾ, ਬੱਚੇ ਨੂੰ ਪੂਰੀ ਰੱਖਿਆ ਹੋਏਗੀ ਇਸ ਯੰਤਰ ਦੇ ਨਾਲ। ਕਿਉਂ ਕਰਕੇ ਬਹੁਤ ਕੇਸ ਇੱਦਾਂ ਦੇ ਵੀ ਹੁਣ ਆਉਣੇ ਸ਼ੁਰੂ ਹੋਏ ਆ ਕਿ ਜ਼ਿਆਦਾਤਰ ਪ੍ਰੈਗਨੈਂਟ ਲੇਡੀਆਂ ਦੇ ਉੱਤੇ ਵੀ ਹਮਲੇ ਹੋ ਰਹੇ ਆ। ਹਮਲੇ ਮਤਲਬ ਕਿ ਇਲਮ ਦੇ ਜਿਹੜੇ ਹਮਲੇ ਆ, ਉਹ ਕੀਤੇ ਜਾ ਰਹੇ ਆ। ਜਦੋਂ ਪਤਾ ਲੱਗ ਰਿਹਾ ਕਿ ਕਿਸੇ ਦੇ ਬੱਚੇ ਨੂੰ, ਕਿਸੇ ਨੂੰ ਔਲਾਦ ਹੋਣ ਵਾਲੀ ਆ, ਔਲਾਦ ਸੁੱਖ ਹੋਣ ਵਾਲਾ ਆ, ਤਾਂ ਉਹਦੇ ਵਿੱਚ ਬਹੁਤ ਸਾਰੀਆਂ ਅੜਚਨਾਂ ਪਾਉਣ ਵਾਲੇ ਇਨਸਾਨ ਵੀ ਆ ਜਾਂਦੇ ਆ। ਕਈ ਤਾਂ ਘਰ 'ਚੋਂ ਕਿਸੇ ਦੇ ਆਪਣੇ ਹੁੰਦੇ ਆ, ਕੋਈ ਸਾਥੀ, ਕੋਈ ਇੱਧਰਲਾ, ਕੋਈ ਆਸ-ਪਾਸ ਤੋਂ, ਕੋਈ ਪੜੋਸ ਤੋਂ ਜਾਂ ਕੋਈ ਰਿਸ਼ਤੇਦਾਰੀ 'ਚੋਂ। ਪਰ ਉਹਨਾਂ ਧੀਆਂ ਨੂੰ, ਉਹਨਾਂ ਭੈਣਾਂ ਨੂੰ ਨਹੀਂ ਪਤਾ ਹੁੰਦਾ ਕਿ ਸਾਡੇ ਨਾਲ ਕੀ ਹੋਣਾ। ਕਿਉਂ ਕਰਕੇ ਜਿਹੜੀ ਲੇਡੀਜ਼ ਪ੍ਰੈਗਨੈਂਟ ਹੁੰਦੀ ਹੈ, ਉਹਨੂੰ ਤਾਂ ਆਪਣੇ ਬੱਚੇ ਤੋਂ ਇਲਾਵਾ ਕੁਛ ਹੋਰ ਨਹੀਂ ਸੋਚਦਾ, ਉਹਨਾਂ ਦਾ ਧਿਆਨ ਹੀ ਨਹੀਂ ਹੁੰਦਾ। ਅਤੇ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਇਲਮ ਹੈ, ਉਹਨੂੰ ਵਧਿਆ ਹੋਇਆ ਇਲਮ ਨੂੰ ਵਧਾ ਕੇ ਬਹੁਤ ਜ਼ਿਆਦਾ ਕੀਤਾ ਜਾਂਦਾ ਹੈ ਕਿ ਜਿਹੜੀ ਕਿਸੇ ਦਾ ਕੋਈ ਗਰਭ ਹੈ ਜਾਂ ਕੋਈ ਕਿਸੇ ਦਾ ਬੱਚਾ ਆ, ਉਹਨੂੰ ਨਸ਼ਟ ਕਰ ਦਈਏ, ਪੇਟ ਦੇ ਵਿੱਚੋਂ ਵੀ ਨਸ਼ਟ ਕਰਨ ਵਾਲੇ ਇਲਮ ਹੈਗੇ ਆ। ਸੋ ਦੋਸਤੋ, ਅਸੀਂ ਇਸੇ ਕਰਕੇ ਅੱਜ ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਇਸ ਯੰਤਰ ਨੂੰ ਲੈ ਕੇ ਹਾਜ਼ਰ ਹੋਏ ਹਾਂ ਕਿ ਇਸ ਯੰਤਰ ਦੇ ਨਾਲ ਜਿਹੜੀਆਂ ਤਾਂ ਭੈਣਾਂ ਨੂੰ ਇਸ ਚੀਜ਼ਾਂ ਦੀ ਕੋਈ ਕਿਸੇ ਨੂੰ ਨਹੀਂ ਪਤਾ, ਜਿਹਦੇ ਬਾਰੇ, ਜੇ ਇਸ ਬਾਰੇ ਕਿਸੇ ਤਰ੍ਹਾਂ ਦਾ ਕੁਝ ਨਹੀਂ ਪਤਾ, ਉਹ ਇਸ ਵੀਡੀਓ ਰਾਹੀਂ ਇਸ ਜਾਣਕਾਰੀ ਦੇ ਨਾਲ ਬਹੁਤ ਲਾਭ ਲੈ ਸਕਦੀਆਂ, ਕਿਉਂ ਕਰਕੇ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਣ ਦੇਵਾਂਗੇ ਅਸੀਂ।
ਔਰ ਜਿਨ੍ਹਾਂ ਨੂੰ ਪਤਾ ਆ ਉਹ ਵੀ ਇਸ ਚੀਜ਼ ਨੂੰ ਕਰਕੇ ਥੋੜ੍ਹਾ ਧਿਆਨ ਦੇ ਵਿੱਚ ਰੱਖ ਲੈਣ। ਨਹੀਂ ਜਿਨ੍ਹਾਂ ਨੂੰ ਪਤਾ ਉਹਨਾਂ ਨੂੰ ਵੀਡੀਓ ਸ਼ੇਅਰ ਕਰੋ, ਜਿਨ੍ਹਾਂ ਨੂੰ ਪਤਾ ਆ ਉਹ ਵੀ ਇਸ ਚੀਜ਼ ਦੇ ਨਾਲ ਆਪਣੀ ਜਿਹੜੀ ਰੱਖਿਆ ਕਰ ਸਕਦੇ ਆ। ਤੋ ਅੱਜ ਦੇ ਵਿੱਚ ਜਾਣੂ ਕਰਾਉਣਾ ਕਿਸੇ ਨੂੰ ਬਹੁਤ ਵੱਡੀ ਗੱਲ ਹੁੰਦੀ ਹੈ, ਕਿਉਂ ਕਰਕੇ ਪਰਮਾਤਮਾ ਨੇ ਸਾਨੂੰ ਜ਼ੁਬਾਨ ਦਿੱਤੀ ਹੈ ਦੱਸਣ ਵਾਸਤੇ, ਅਸੀਂ ਉਹਦੀ ਵਰਤੋਂ ਕਰਕੇ ਕਿਸੇ ਦਾ ਭਲਾ ਹੁੰਦਾ ਹੋਵੇ ਉਹਨੂੰ ਜ਼ਰੂਰ ਕਰ ਦੇਣਾ ਚਾਹੀਦਾ ਆ। ਤਾਂ ਉਹਦੇ ਨਾਲ ਕੀ ਹੈ, ਦੂਸਰੇ ਦਾ ਭਲਾ ਹੁੰਦਾ ਆ ਤਾਂ ਉਹਦੇ ਵਿੱਚ ਤੁਹਾਡੀ ਵੀ ਭਲਾਈ ਸ਼ਾਮਲ ਹੋ ਜਾਂਦੀ ਹੈ। ਸੋ ਇਸ ਕਰਕੇ ਪਰਮਾਤਮਾ ਸਭ ਦੇ ਉੱਤੇ ਮਿਹਰ ਭਰਿਆ ਹੱਥ ਰੱਖਦਾ ਆ ਔਰ ਜਿੰਨੇ ਵੀ ਇਨਸਾਨ ਹੈ ਜੋ ਇਸ ਭਲਾਈ ਦੇ ਕੰਮ ਦੇ ਲਈ ਅੱਗੇ ਵਧਦੇ ਨੇ, ਉਹਨਾਂ ਦੀ ਵੀ ਪਰਮਾਤਮਾ ਕਿਤੇ ਨਾ ਕਿਤੇ ਮਦਦ ਜ਼ਿੰਦਗੀ 'ਚ ਬਹੁਤ ਕਰਦਾ ਆ। ਸੋ ਆਪਾਂ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਇਹ ਕੰਮ ਨੂੰ ਕਰਨਾ ਆ ਪਹਿਲ ਦੇ ਆਧਾਰ 'ਤੇ ਕਿ ਅਸੀਂ ਇਸ ਕੰਮ ਨੂੰ, ਇਸ ਲੋਕਾਂ ਨੂੰ ਜਾਗਰੂਕ ਕਰਾਈਏ ਇਸ ਬਾਰੇ ਜਿਨ੍ਹਾਂ ਨੂੰ ਨਹੀਂ ਪਤਾ। ਸੋ ਆਪਾਂ ਹੁਣ ਵੀਡੀਓ ਦੀ ਗੱਲ ਕਰ ਲੈਂਦੇ ਹਾਂ ਵੀ ਇਸ ਯੰਤਰ ਨੂੰ ਕਿੱਦਾਂ ਬਣਾਉਣਾ। ਤੁਸੀਂ ਇੱਕ ਭੋਜ ਪੱਤਰ ਦਾ ਕਾਗਜ਼ ਮਿਲ ਜਾਂਦਾ, ਭੋਜ ਪੱਤਰ ਜਿਹੜਾ ਹੁੰਦਾ ਆ, ਕਿਸੇ ਵੀ ਪੂਜਾ ਦੀ ਸਮਾਨ ਤੋਂ ਤੁਸੀਂ ਲੈ ਸਕਦੇ, ਠੀਕ ਹੈ। ਭੋਜ ਪੱਤਰ ਦੇ ਉੱਤੇ ਤੁਸੀਂ ਲਾਲ ਪੈਨ ਦੇ ਨਾਲ ਇਸ ਯੰਤਰ ਨੂੰ ਬਣਾ ਲੈਣਾ। ਇਹਦੇ ਖਾਨੇ ਦੇਖ ਲਓ, 4 ਖਾਨੇ ਉੱਪਰ ਹੈ, 4 ਸੈਂਟਰ ਦੇ ਵਿੱਚ ਹੈ, 4 4 8 4 12 4 16 ਖਾਨੇ ਬਣਾ ਲੈਣੇ ਆ। ਪਹਿਲੇ ਖਾਨੇ ਦੇ ਵਿੱਚ ਜੋ ਨੰਬਰ ਹੈ ਉਹੀ ਸਾਰਾ ਨੰਬਰ ਐਜ਼ it is ਉਸੇ ਤਰ੍ਹਾਂ ਨੰਬਰ ਪਾ ਲੈਣਾ, ਠੀਕ ਹੈ। ਉਸ ਦੇ ਪਿੱਛੇ, ਇਸ ਯੰਤਰ ਦੇ ਪਿੱਛੇ ਤੁਸੀਂ ਆਪਣਾ ਨਾਂ ਲਿਖ ਲੈਣਾ ਅਤੇ ਆਪਣੇ ਘਰ ਵਾਲੇ ਦਾ ਨਾਂ ਲਿਖ ਲੈਣਾ, ਠੀਕ ਹੈ, ਦੋਨਾਂ ਦਾ ਨਾਂ ਲਿਖ ਲੈਣਾ। ਅਤੇ ਇਸ ਨੂੰ ਤੁਸੀਂ ਕਿਸੇ ਵੀ ਲਾਲ ਕੱਪੜੇ ਦੇ ਵਿੱਚ ਜਾਂ ਕਿਸੇ ਤਵੀਤ ਦੇ ਵਿੱਚ ਪਾ ਕੇ, ਠੀਕ ਹੈ, ਲਾਲ ਧਾਗੇ ਦੇ ਵਿੱਚ ਪਾ ਕੇ, ਪਹਿਲਾਂ ਤਾਂ ਜਿੱਥੇ ਪੂਜਾ ਕਰਦੇ ਹੋ ਪਹਿਲਾਂ ਇਹ ਯੰਤਰ ਨੂੰ ਉੱਥੇ ਰੱਖ ਲੈਣਾ ਜਿੱਥੇ ਤੁਸੀਂ ਘਰ ਦੇ ਵਿੱਚ ਕਿਸੇ ਨੂੰ ਵੀ ਮਾਨਤਾ ਕਰਦੇ ਹੋ, ਚਾਹੇ ਸ਼ਿਵ ਜੀ ਭਗਵਾਨ ਦੀ ਕਰਦੇ, ਮਹਾਮਾਈ ਦੀ ਕਰਦੇ, ਜਿਹਦੀ ਵੀ ਕਰਦੇ ਹੋ, ਉਸ ਯੰਤਰ ਨੂੰ ਉੱਥੇ ਰੱਖ ਕੇ ਅਰਦਾਸ ਕਰਨੀ ਹੈ ਕਿ ਹੇ ਮਾਲਕਾ, ਹੇ ਮਾਲਕ ਦਾਤਾ, ਇਸ ਯੰਤਰ ਨੂੰ ਮੇਰੇ ਬੱਚੇ ਦੀ ਰੱਖਿਆ ਵਾਸਤੇ ਅਸੀਂ ਬਣਾਇਆ ਅਤੇ ਸਾਡੀ ਇਸ ਯੰਤਰ ਦੇ ਰਾਸਤੇ ਦੇ ਨਾਲ ਤੁਸੀਂ ਮਦਦ ਕਰਨਾ ਕਿ ਮੇਰੇ ਬੱਚੇ ਦਾ ਕੋਈ ਨੁਕਸਾਨ ਨਾ ਹੋ ਸਕੇ, ਨਾ ਬੱਚੇ ਦਾ ਕੋਈ ਵਿਗਾੜ ਸਕੇ। ਸੋ ਇਸ ਯੰਤਰ ਨੂੰ ਉਸੇ ਸਮੇਂ ਉਹ ਔਰਤ ਕਿਸੇ ਤਰ੍ਹਾਂ ਵੀ ਜਾਂ ਗਲੇ 'ਚ ਪਾ ਲਵੇ ਜਾਂ ਬਾਂਹ 'ਤੇ ਬੰਨ੍ਹ ਲਵੇ ਜਾਂ ਜਿੱਥੇ, ਜਾਂ ਲੱਕ 'ਤੇ ਤਾਂ ਵੈਸੇ ਬੰਨ੍ਹ ਹੋਣਾ ਨਹੀਂ ਗਾ, ਬਾਂਹ 'ਤੇ ਜਾਂ ਗਲੇ 'ਚ ਪਾ ਲਵੇ। ਬਸ ਤੁਸੀਂ ਦੇਖਿਓ ਤੁਹਾਨੂੰ ਜਿਹੜੇ ਇਸ ਸਮੇਂ ਦੇ ਵਿੱਚ ਜਿਹੜਾ ਵੀ ਤੁਹਾਡਾ ਟਾਈਮ ਹੋਏਗਾ 'ਚ ਪਤਾ ਨਹੀਂ ਲੱਗੇਗਾ ਔਰ ਸਮੇਂ ਦੇ ਨਾਲ ਨਾਲ ਹੀ ਇਹ ਚੀਜ਼ ਸਾਰੀ ਵਧੀਆ ਹੋ ਜਾਏਗੀ, ਤੁਹਾਡਾ ਕੋਈ ਨੁਕਸਾਨ 1% ਤਾਂ ਨਹੀਂ ਹੋਏਗਾ। ਇਸ ਯੰਤਰ ਨੂੰ ਕਿਸੇ ਵੀ ਦਿਨ ਬਣਾ ਲਿਓ, ਕੋਈ ਐਸੀ ਗੱਲ ਨਹੀਂ ਹੈ। ਇਸ ਬਣਾਉਣ ਦੀ ਵਿਧੀ ਸਿੰਪਲ ਹੈ। ਲਾਲ ਸਕੈਚ ਦੇ ਨਾਲ ਭੋਜ ਪੱਤਰ ਦੇ ਉੱਤੇ ਲਿਖ ਕੇ ਪਿੱਛੇ ਆਪਣਾ ਨਾਂ ਤੇ ਆਪਣੇ ਘਰ ਵਾਲੇ ਦਾ ਨਾਂ ਲਿਖ ਕੇ ਗਲ 'ਚ ਪਾ ਲੈਣਾ, ਠੀਕ ਹੈ, ਲਾਲ ਧਾਗੇ 'ਚ ਪਾ ਕੇ। ਤਾਂ ਦੋਸਤੋ ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।